ਕਿਹੜੀ ਕਿਹੜੀਆਂ ਪ੍ਰੋਬਲਮ ਜਿਹੜੀ?
ਅੱਜ ਅਸੀਂ ਜੀ ਮਾਨਯੋਗ MLA ਸਾਹਿਬ ਨਾਲ ਤੇ ਕਮਿਸ਼ਨਰ ਕਾਰਪੋਰੇਸ਼ਨ ਸਾਡੇ ਨਾਲ ਨੇ, ਅਸੀਂ ਇੱਥੇ ਆਏ ਨੇ ਐਂਡ ਇੱਥੇ ਮੈਨੂੰ ਦੱਸਿਆ ਗਿਆ ਕਿ ਕ੍ਰਿਸਚਨ ਭਾਈਚਾਰੇ ਦੀ ਕਾਫੀ ਆਬਾਦੀ ਹੈ ਤੇ ਇਹਨਾਂ ਦੀ ਜਿਹੜੀ ਕਬਰਾਂ ਆਲਮੋਸਟ ਇੱਥੇ ਪੂਰੀ ਹੋ ਚੁੱਕੀ ਹੈ, ਇੱਥੇ ਥਾਂ ਨਹੀਂ ਹੈਗੀ। ਸੋ ਇਹਨਾਂ ਨੇ ਦੱਸਿਆ, ਕੁਝ ਥਾਵਾਂ ਇਹਨਾਂ ਨੇ ਵੀ ਸੁਝਾਈਆਂ ਤੇ ਅਸੀਂ ਸਾਰੇ ਮਿਲ ਕੇ ਬੈਠਾਂਗੇ, ਮਾਨਯੋਗ MLA ਸਾਹਿਬ, ਕਮਿਸ਼ਨਰ ਸਾਹਿਬ। ਅਸੀਂ ਹੁਣ ਜਾ ਕੇ ਦੇਖਣ ਲੱਗੇ ਹਾਂ, ਮੌਕਾ ਵੀ ਜਾ ਕੇ ਦੇਖਣ ਲੱਗੇ ਹਾਂ। ਜੇ ਸਾਨੂੰ ਕਿਤੇ ਥਾਂ ਮਿਲਦੀ ਹੈ, ਸਾਡੀ ਪੂਰੀ ਇਹੀ ਕੋਸ਼ਿਸ਼ ਹੈ ਪੰਜਾਬ ਸਰਕਾਰ ਦੀ, ਜ਼ਿਲ੍ਹਾ ਪ੍ਰਸ਼ਾਸਨ ਦੀ ਕਿ ਬਈ ਜੋ ਕ੍ਰਿਸਚਨ ਭਾਈਚਾਰੇ ਨੂੰ ਕੋਈ ਵੀ ਉਹਨਾਂ ਦੇ ਘਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਦੁਖਦਾਈ ਘਟਨਾ ਹੁੰਦੀ ਹੈ ਤਾਂ ਉਹਨਾਂ ਨੂੰ ਕਬਰਾਂ ਜ਼ਰੂਰ ਅਸੀਂ ਪ੍ਰੋਵਾਈਡ ਕਰਵਾਈਏ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਾ ਕੇ ਦੇਖ ਕੇ ਆ ਰਹੇ ਹਾਂ। ਤਾਂ ਕੋਈ ਵੀ ਇਹਦਾ ਸੋਲੂਸ਼ਨ ਅਸੀਂ ਜ਼ਰੂਰ ਕੱਢਾਂਗੇ। ਨਾਲ ਹੀ ਕੁਝ ਜਿਹੜੇ ਅਧੂਰੇ ਕੰਮ ਸਾਡੇ ਪੈਂਡਿੰਗ ਪਏ ਹੋਏ ਨੇ ਕਾਰਪੋਰੇਸ਼ਨ ਦੇ, ਉਹ ਸਾਡੇ ਧਿਆਨ 'ਚ ਇੱਥੇ ਜਿੰਨੇ ਵੀ ਸੰਗਤ ਆਈ ਸੀ, ਇਹਨਾਂ ਨੇ ਦੱਸਿਆ ਹੈਗਾ। ਇਹਨਾਂ ਨੂੰ ਅਸੀਂ ਇਹੀ ਭਰੋਸਾ ਦਿਲਵਾਇਆ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਇਹਨਾਂ ਦੇ ਜਿਹੜੀ ਮੁੱਦੇ ਹੈਗੇ ਉਹ ਤੇ ਵਿਚਾਰ ਕਰ ਰਹੀ ਹੈ ਤੇ ਬਹੁਤ ਛੇਤੀ ਇਹਨਾਂ ਦੇ ਸਾਰੇ ਜਿਹੜੇ ਮੁੱਦੇ ਆ ਉਹਨਾਂ ਤੇ ਅਸੀਂ ਇਹਦਾ ਹੱਲ ਜ਼ਰੂਰ ਕੱਢਾਂਗੇ।
ਤੁਸੀਂ ਦੱਸ ਦਿਓ, ਅੱਜ MLA ਸਾਹਿਬ ਤੇ DC ਸਾਹਿਬ ਆਏ ਨੇ, ਕਿਹੜੀ ਕਿਹੜੀ ਮੁਸ਼ਕਲਾਂ ਸੀ ਦੱਸਿਓ ਨਾ।
ਅੱਜ ਅਸੀਂ ਆਪਣੇ MLA ਸਾਹਿਬ ਤੇ DC ਸਾਹਿਬ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੀ ਵਾਰਡ 'ਚ ਆਏ ਨੇ ਔਰ ਅੱਜ ਇਹ ਕਬਰਸਤਾਨ ਵਾਸਤੇ ਆਏ ਹੈਗੇ, ਕਬਰਸਤਾਨ ਦੀ ਦੇਖਣ ਵਾਸਤੇ। ਇੱਥੇ ਪੰਜ ਕੁ ਮਹੱਲੇ ਹੈਗੇ ਨੇ ਜਿਹੜੇ ਕਬਰਸਤਾਨ ਦੇ ਇੱਥੇ ਦਫਨਾਉਂਦੇ ਹੈਗੇ ਨੇ ਔਰ ਇਹ 12 ਕੁ ਮਰਲੇ ਦੀ ਜਗ੍ਹਾ ਹੈਗੀ ਆ ਔਰ ਹਰ ਇੱਕ ਨੂੰ ਮੁਸ਼ਕਲ ਆਉਂਦੀ ਹੈਗੀ ਸੀ। ਅੱਜ ਕ੍ਰਿਸਚਨ ਭਾਈਚਾਰੇ ਨੂੰ ਵਾਸਤੇ ਇੱਥੇ ਅੱਜ MLA ਸਾਹਿਬ ਆਏ ਸੀ ਤੇ ਕਹਿ ਕੇ ਗਏ ਨੇ ਵੀ ਅਸੀਂ ਕਤੀਬੀ ਜਗ੍ਹਾ ਦੇਖਣੀ ਹੈਗੀ ਅੱਜ, ਜੇ ਜਗ੍ਹਾ ਸਾਨੂੰ ਮਿਲ ਜਾਂਦੀ ਹੈ ਤਾਂ ਅਸੀਂ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਕਿੰਨੇ ਸਾਲਾਂ ਤੋਂ ਜਿਹੜੀ ਪ੍ਰੋਬਲਮ ਚੱਲ ਰਹੀ ਹੈ?
ਇਹ ਕਾਫੀ ਸਮੇਂ, ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ ਕਿ ਘੱਟ ਤੋਂ ਘੱਟ 30-35 ਸਾਲ ਤੋਂ ਚੱਲਦੀ ਆ ਰਹੀ ਹੈ।
ਲੱਗਦਾ ਕਿ ਹੁਣ ਸੁਣਵਾਈ ਹੋਏਗੀ?
ਹਾਂਜੀ?
ਲੱਗਦਾ ਕਿ ਹੁਣ ਸੁਣਵਾਈ ਹੋਏਗੀ?
ਹੋਏਗੀ, ਹੋਏਗੀ ਜੀ। MLA ਸਾਹਿਬ ਆਏ ਨੇ ਅੱਜ ਸਾਡੇ, MLA ਸਾਹਿਬ ਵਿਸ਼ਵਾਸ ਦਵਾ ਕੇ ਗਏ ਨੇ ਵੀ ਅੱਜ ਕੰਮ ਕਰਕੇ ਜਾਣਗੇ ਜੀ।
ਜੀ, MLA ਸਾਹਿਬ ਦੱਸ ਦਿਓ।
ਅੱਜ ਅਸੀਂ ਤੇਲੀਆਂਵਾਲ ਵਿਖੇ ਪਹੁੰਚੇ ਹਾਂ ਜੀ। ਇੱਥੇ ਕਬਰਾਂ ਦਾ ਇਸ਼ੂ ਬੜਾ ਸੀ। ਥੋੜ੍ਹੀ ਜਗ੍ਹਾ ਹੋਣ ਕਰਕੇ ਕਬਰਾਂ ਦੀ ਬਹੁਤ ਡਿਮਾਂਡ ਸੀ। ਜਦੋਂ ਵੀ ਮਿੱਟੀ ਪੁੱਟਦੇ ਸੀ, ਕੋਈ ਨਾ ਕੋਈ ਥੱਲਿਓਂ, ਮੈਂ ਕਹਿ ਸਕਦਾ ਵੀ ਕੋਈ ਨਾ ਕੋਈ ਸਰੀਰ ਜਿਹੜਾ ਥੱਲਿਓਂ ਨਿਕਲ ਆਉਂਦਾ ਸੀ। ਸੋ ਅੱਜ ਬਤੌਰ DC ਸਾਹਿਬ, ਕਮਿਸ਼ਨਰ ਸਾਹਿਬ ਔਰ ਮੈਂ, ਆਪਾਂ ਇਹ ਚੈੱਕ ਕਰਨ ਆਏ, ਵੇਖਣ ਆਏ ਹਾਂ। ਇਸ ਤੋਂ ਬਾਅਦ ਹੁਣ ਇਹ ਜਗ੍ਹਾ ਤੇ ਕਾਫੀ ਛੋਟੀ ਹੈ। ਇਸ ਤੋਂ ਬਾਅਦ ਹੁਣ ਜਿਹੜੀ ਅੱਗੇ ਜਗ੍ਹਾ ਹੈ, ਉਹਨੂੰ ਵੇਖਣ ਚੱਲੇ ਆ। ਜੋ ਵੀ ਆਪਾਂ ਇਹਨਾਂ ਲਈ ਵਧੀਆ ਤੋਂ ਵਧੀਆ ਉਪਰਾਲਾ ਜਿਹੜਾ ਕਰ ਸਕਦੇ ਹਾਂ, ਉਹ ਕਰਾਂਗੇ ਜੀ। ਔਰ ਜਿਹੜੇ ਕਾਰਪੋਰੇਸ਼ਨ ਦੇ ਰੁਕੇ ਹੋਏ ਕੰਮ ਨੇ, ਉਹਨਾਂ ਨੂੰ ਵੀ ਤਰਜੀਹ ਦੇ ਕੇ ਅੱਜ DC ਸਾਹਿਬ ਇਸੇ ਕਰਕੇ ਸਿਰਫ ਬਟਾਲੇ ਦੀ ਡਿਵੈਲਪਮੈਂਟ ਕਰਕੇ ਇਹਨਾਂ ਨੂੰ ਉਚੇਚੇ ਤੌਰ ਤੇ ਮੈਂ ਇਹਨਾਂ ਨੂੰ ਕਿਹਾ ਸੀ ਵੀ ਇੱਕ ਪ੍ਰੋਗਰਾਮ ਦਿਨ ਦਾ ਰੱਖੀਏ ਆਪਾਂ, ਤਾਂ ਜੋ ਕਿ ਜਿਹੜੇ ਰੁਕੇ ਹੋਏ ਕੰਮ ਨੇ ਸਾਡੇ, ਉਹ ਵੀ ਆਪਾਂ ਅੱਗੋਂ ਤੋਰ ਲਈਏ ਜੀ।